Majedar Paheli। ਮੇਰੇ ਕੋਲ ਖੰਭ ਨਹੀਂ ਹਨ, ਮੈਂ ਉੱਡ ਸਕਦਾ ਹਾਂ। ਮੇਰੇ ਕੋਲ ਅੱਖਾਂ ਨਹੀਂ ਹਨ, ਮੈਂ ਰੋ ਸਕਦਾ ਹਾਂ। ਮੈਂ ਕੀ ਹਾਂ, ਦੱਸੋ? ਇਸ ਦਾ ਸਹੀ ਜਵਾਬ ਹੈ ਬੱਦਲ। ਦੂਸਰੀ ਪਹੇਲੀ। ਮੈਨੂੰ ਪਾਣੀ ਦਿਓ ਅਤੇ ਮੈਂ ਮਰ ਜਾਵਾਂਗਾ, ਮੈਨੂੰ ਖੁਆਓ ਅਤੇ ਮੈਂ ਵੱਡਾ ਹੋਵਾਂਗਾ। ਮੈਂ ਕੀ ਹਾਂ? ਇਸ ਦਾ ਸਹੀ ਜਵਾਬ ਹੈ ਅੱਗ। ਤੀਸਰੀ ਪਹੇਲੀ। ਉਹ ਕਦੇ ਖੁਦ ਇੱਕ ਬੁਰਕੀ ਵੀ ਨਹੀਂ ਖਾਂਦੀ, ਸਾਰੀ ਦੁਨੀਆ ਨੂੰ ਖਵਾਉਂਦੀ ਹੈ। ਜ਼ਰਾ ਸੋਚੋ, ਕੀ ਹੈ? ਇਸ ਦਾ ਸਹੀ ਜਵਾਬ ਹੈ ਚਮਚ। ਚੌਥੀ ਪਹੇਲੀ। ਸੜਕਾਂ ਹਨ ਪਰ ਵਾਹਨ ਨਹੀਂ, ਜੰਗਲ ਹੈ ਪਰ ਦਰੱਖਤ ਨਹੀਂ, ਸ਼ਹਿਰ ਹੈ ਪਰ ਘਰ ਨਹੀਂ। ਇਹ ਜਗ੍ਹਾ ਕਿੱਥੇ ਹੈ? ਇਸ ਦਾ ਸਹੀ ਜਵਾਬ ਹੈ ਨਕਸ਼ਾ। ਪੰਜਵੀਂ ਪਹੇਲੀ। ਉਸ ਦੀ ਨੱਕ ਲੰਬੀ ਹੈ ਅਤੇ ਉਹ ਸਾਰਾ ਕੰਮ ਨੱਕ ਰਾਹੀਂ ਕਰਦੀ ਹੈ। ਦੱਸੋ ਕੀ ਹੈ? ਇਹ ਸੋਚੋ ਤੇ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ। ਇਸ ਦਾ ਸਹੀ ਜਵਾਬ ਹੈ ਹਾਥੀ। ਛੇਵੀਂ ਪਹੇਲੀ। ਜਦੋਂ ਵੀ ਆਉਂਦੀ ਹੈ, ਉਹ ਤੁਹਾਡੇ ਹੋਸ਼ ਉਡਾ ਦਿੰਦੀ ਹੈ, ਫਿਰ ਵੀ ਸਾਰੇ ਕਹਿੰਦੇ ਹਨ ਉਹ ਆ ਗਈ ਹੈ। ਆਖਰ ਉਹ ਕੀ ਹੈ? ਇਸ ਦਾ ਸਹੀ ਜਵਾਬ ਹੈ ਬੁਖਾਰ। ਸੱਤਵੀਂ ਪਹੇਲੀ। ਮੇਰੇ ਨਾਮ ਸੁਣ ਕੇ ਹਰ ਕੋਈ ਡਰ ਜਾਂਦਾ ਹੈ ਅਤੇ ਮੈਨੂੰ ਲੈਣ ਲਈ ਪਸੀਨਾ ਬਹਾਉਂਦਾ ਹੈ। ਮੈਨੂੰ ਦੱਸੋ ਮੈਂ ਕੌਣ ਹਾਂ? ਇਸ ਦਾ ਸਹੀ ਜਵਾਬ ਹੈ ਪ੍ਰੀਖਿਆ। ਅੱਠਵੀਂ ਪਹੇਲੀ। ਮੈਨੂੰ ਦੱਸੋ ਕਿ ਉਹ ਕੌਣ ਹੈ ਜਿਸ ਨੂੰ ਆਪਣੀ ਮੌਤ ਦਾ ਦਿਨ ਅਤੇ ਤਾਰੀਖ ਅਤੇ ਸਮਾਂ ਪਤਾ ਹੈ?
ਇਸ ਦਾ ਸਹੀ ਜਵਾਬ ਹੈ ਇੱਕ ਦੋਸ਼ੀ ਨੂੰ ਸਜ਼ਾ ਦੇਣ ਵਾਲਾ। ਨੌਵੀਂ ਪਹੇਲੀ, ਉਹ ਕੀ ਹੈ ਜੋ ਅੱਗ ਵਿੱਚ ਨਹੀਂ ਸੜਦਾ ਤੇ ਪਾਣੀ ਵਿੱਚ ਨਹੀਂ ਡੁੱਬਦਾ? ਦੱਸੋ। ਇਸ ਦਾ ਸਹੀ ਜਵਾਬ ਹੈ ਬਰਫ਼। ਦਸਵੀਂ ਪਹੇਲੀ, ਜ਼ਿਆਦਾਤਰ ਕੁੜੀਆਂ ਕਿਹੜੀ ਚੀਜ਼ ਲੁਕਾਉਂਦੀਆਂ ਹਨ? ਦੱਸੋ। ਇਹ ਬਹੁਤ ਹੀ ਹਾਸੀ ਮਜ਼ਾਕ ਵਾਲਾ ਸਵਾਲ ਹੈ। ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ ਜੇ ਤੁਹਾਨੂੰ ਪਤਾ ਹੈ। ਇਸ ਦਾ ਸਹੀ ਜਵਾਬ ਹੈ ਉਮਰ।